ਪਿਆਰੇ ਸਰੋਤਿਓ, ਹਾਜ਼ਰ ਹਾਂ ਇੱਕ ਨਵਾਂ ਲੈਕਚਰ ਲੈ ਕੇ। ਅੱਜ ਆਪਾਂ ਲਾਇਬਨਿਜ਼ ਦੇ ਅਨੇਕ ਤੱਤਵਾਦ ਦੇ ਵਿੱਚ ਜੋ ਉਹਨੇ ਮੋਨਾਡਸ ਦੀ ਗੱਲ ਕੀਤੀ ਆ, ਉਹ ਮੋਨਾਡਸ ਦੀਆਂ ਕਿਸਮਾਂ ਦੀ ਗੱਲ ਕਰਾਂਗੇ ਕਿ ਕਿੰਨੀਆਂ ਕਿਸਮਾਂ ਦੇ ਮੋਨਾਡਸ ਨੇ ਜਿਹੜੇ। ਲਾਇਬਨਿਜ਼ ਅਨੁਸਾਰ ਹਰ ਮੋਨਾਡਸ ਦਾ ਮੁੱਖ ਉਦੇਸ਼ ਕੋਰੇ ਪਦਾਰਥ ਪੁਣੇ ਤੋਂ ਚੇਤਨਤਾ ਜਾਂ ਭਰਪੂਰ ਚੇਤਨਤਾ ਦਰਵ ਬਣਨਾ ਹੈ, ਕਿਉਂਕਿ ਲਾਇਬਨਿਜ਼ ਅਣੂਵਾਦੀਆਂ ਵਾਂਗ, ਜਿਹੜੇ ਐਟਮੋਟਿਸਟ ਆ, ਉਹਨਾਂ ਵਾਂਗੂ ਸਭਨਾਂ ਅਣੂਆਂ ਨੂੰ ਗੁਣਾਂ ਪੱਖੋਂ ਇੱਕੋ ਜਿਹਾ ਨਹੀਂ ਮੰਨਦਾ, ਉਹ ਅਲੱਗ ਲੈ ਕੇ ਚੱਲਦਾ ਅਣੂ ਨੂੰ ਹੇਰ ਕੇ, ਕਿਉਂਕਿ ਅਣੂਵਾਦੂ ਜਿਹੜੇ ਲੋਕ ਨੇ ਉਹ ਅਣੂ ਦੇ ਵਿੱਚ ਕੋਈ ਗੁਣਾਤਮਕ ਅੰਤਰ ਨਹੀਂ ਕਰਦੇ, ਪਰ ਮਾਤਰਾਤਮਕ ਅੰਤਰ ਪਾਉਂਦੇ ਆ। ਲੇਕਿਨ ਲਾਇਬਨਿਜ਼ ਅਨੁਸਾਰ ਕੁਝ ਵਿਸ਼ੇਸ਼ ਗੁਣ ਅਤੇ ਪ੍ਰਸਥਿਤੀਆਂ ਦੇ ਕਾਰਨ ਹਰ ਮੋਨਾਡ ਆਪਣੇ ਵਰਗ ਦੇ ਹੋਰ ਮੋਨਾਡਸ ਅਤੇ ਦੂਸਰੇ ਵਰਗਾਂ ਦੇ ਮੋਨਾਡਸ ਤੋਂ ਅਲੱਗ ਹੁੰਦਾ। ਹੁਣ ਲਾਇਬਨਿਜ਼ ਵਿਕਾਸ ਦੀ ਪ੍ਰਕਿਰਿਆ ਲਈ ਅਜਿਹਾ ਜ਼ਰੂਰੀ ਸਮਝਦਾ, ਇਸ ਲਈ ਉਹ ਇਹਨਾਂ ਅਨੇਕਾਂ ਮੋਨਾਡਸ ਨੂੰ ਪੰਜ ਭਾਗਾਂ ਦੇ ਵਿੱਚ ਵੰਡਦਾ। ਹੁਣ ਉਹ ਪੰਜ ਭਾਗ ਜਿਹੜੇ ਕੀ ਨਾਮ ਦਿੰਦਾ ਉਹ? ਇੱਕ ਤਾਂ ਉਹ ਪਦਾਰਥਕ ਮੋਨਾਡਸ, ਮਟੀਰੀਅਲ ਮੋਨਾਡਸ ਜਿਹੜੇ ਉਹ ਉਹ ਮੰਨਦਾ, ਬਨਸਪਤੀ ਮੋਨਾਡਸ ਜਿਵੇਂ ਵੈਜੀਟੇਬਲਸ ਵਗੈਰਾ ਆ ਜਾਂਦੇ ਨੇ, ਹੁਣ ਪਸ਼ੂ ਜੀਵ ਜੰਤੂ ਮੋਨਾਡਸ ਜਿਹੜੇ, ਮਨੁੱਖ ਮੋਨਾਡ ਤੇ ਸੁਪਰ ਮੋਨਾਡਸ। ਉਹ ਪੰਜ ਮੋਨਾਡਸ ਦੀਆਂ ਕਿਸਮਾਂ ਜਿਹੜੀ ਹੈ ਉਹ ਪੰਜ ਦੱਸਦਾ। ਹੁਣ ਮੋਨਾਡਸ ਦੀ ਇਹ ਵੰਡ ਚੇਤਨਤਾ ਦੇ ਆਧਾਰ ਤੇ ਕੀਤੀ ਗਈ ਹੈ, ਭਾਵ ਕਿ ਚੇਤਨਤਾ ਦੀ ਮਾਤਰਾ ਕਾਰਨ ਇਹ ਮੋਨਾਡਸ ਇੱਕ ਦੂਸਰੇ ਤੋਂ ਅਲੱਗ ਹਨ। ਇਹ ਵੰਡ ਚੜ੍ਹਦੇ ਕਰਮ ਅਨੁਸਾਰ ਹੈ, ਭਾਵ ਪਦਾਰਥਕ ਮੋਨਾਡ ਵਿੱਚ ਚੇਤਨਤਾ ਨਹੀਂ ਹੁੰਦੀ ਪਰ ਬਨਸਪਤੀ ਮੋਨਾਡ ਵਿੱਚ ਹੁੰਦੀ ਹੈ ਅਤੇ ਸੁਪਰ ਮੋਨਾਡ ਜਾਂ ਈਸ਼ਵਰ ਵਿੱਚ ਸਭ ਤੋਂ ਵੱਧ ਚੇਤਨਤਾ ਹੁੰਦੀ ਹੈ। ਇਹਨੂੰ ਆਪਾਂ ਡਿਟੇਲ ਵਿੱਚ ਗੱਲ ਕਰਦੇ ਹਾਂ। ਹੁਣ ਇਹ ਵੰਡ ਚੜ੍ਹਦੇ ਕਰਮ ਦੇ ਨਾਲ ਨਾਲ ਲਹਿੰਦੇ ਕਰਮ ਵਿੱਚ ਵੀ ਹੈ, ਕਿਉਂਕਿ ਪਦਾਰਥਾਂ ਦੀ ਗਿਣਤੀ ਮਾਤਰਾ ਵਿੱਚ ਵਧੇਰੇ ਹੈ, ਬਨਸਪਤੀ ਦੀ ਘੱਟ ਅਤੇ ਈਸ਼ਵਰ ਕੇਵਲ ਇੱਕ ਹੀ ਹੈ। ਭਾਵ ਇਹ ਵੰਡ ਨਿਗਮਨਾਤਮਕ ਡਿਡਕਟਿਵ ਹੈ, ਜਿਸ ਵਿੱਚ ਜ਼ਿਆਦਾ ਤੋਂ ਕੁਝ ਵੱਲ ਦਾ ਅਨੁਮਾਨ ਲਗਾਇਆ ਜਾਂਦਾ ਹੈ। ਇਸ ਵਿਚਾਰਾਂ ਭਰੀ ਵੰਡ ਨੂੰ ਅਸੀਂ ਦਰਸਾਉਂਦੇ ਆ, ਥੋੜਾ ਗੱਲ ਕਰਦੇ ਇਹਦੀ। ਹੁਣ ਪਦਾਰਥਕ ਮੋਨਾਡਸ ਦੀ ਕਿਵੇਂ ਗੱਲ ਕਰਦਾ ਉਹ? ਇਸ ਪਦਾਰਥਕ ਮੋਨਾਡ ਜਿਹੜੇ ਆ, ਮਟੀਰੀਅਲ ਮੋਨਾਡ ਜਿਹੜੇ, ਉਹਨਾਂ ਵਿੱਚ ਸਭ ਤੋਂ ਹੇਠਾਂ ਵਾਲੀ ਕਿਸਮ ਦੇ ਮੋਨਾਡਸ ਨੂੰ ਮੰਨਦਾ ਉਹ, ਪਦਾਰਥਕ ਜਿਹੜੇ ਹੈਗੇ, ਕਿਉਂਕਿ ਇਹ ਜੜ ਹੁੰਦੇ ਹਨ, ਇਹਨਾਂ ਵਿੱਚ ਚੇਤਨਤਾ ਬਿਲਕੁਲ ਨਹੀਂ ਹੁੰਦੀ। ਇਹ ਬਿਲਕੁਲ ਬੇਜਾਨ ਹੁੰਦੇ ਹਨ ਅਤੇ ਕਿਸੇ ਵੀ ਪ੍ਰਕਾਰ ਦੀ ਆਤਮ ਨਿਰਭਰ ਗਤੀ ਨਹੀਂ ਕਰ ਸਕਦੇ। ਇਹ ਹਮੇਸ਼ਾ ਸੁੰਨ ਦੀ ਅਵਸਥਾ ਵਿੱਚ ਰਹਿੰਦੇ ਹਨ। ਇਹ ਗਿਣਤੀ ਪੱਖੋਂ ਸਭ ਤੋਂ ਜ਼ਿਆਦਾ ਹੁੰਦੇ ਆ, ਜਿਵੇਂ ਮਤਲਬ ਪਹਾੜ, ਧਰਤੀ, ਦੀਵਾਰ, ਚਟਾਨ ਆਦਿ। ਇਹਨਾਂ ਨੂੰ ਇਹ ਪਦਾਰਥਕ ਮੋਨਾਡ ਕਹਿੰਦਾ ਲਾਇਬਨਿਜ਼। ਹੁਣ ਬਨਸਪਤੀ ਮੋਨਾਡਸ, ਇਹ ਦੂਸਰੇ ਪ੍ਰਕਾਰ ਦੇ ਮੋਨਾਡਸ ਆ ਅਕੋਰਡਿੰਗ ਟੂ ਲਾਇਬਨਿਜ਼। ਇਹ ਪਦਾਰਥ ਤੋਂ ਕੁਝ ਉੱਪਰ ਹੁੰਦੇ ਆ, ਕਿਉਂਕਿ ਇਹਨਾਂ ਵਿੱਚ ਕੁਝ ਕੁ ਚੇਤਨਤਾ ਹੁੰਦੀ ਹੈ, ਪਰ ਇੰਨੀ ਨਹੀਂ ਕਿ ਜ਼ਿਆਦਾ ਨਹੀਂ ਹੁੰਦੀ ਇੰਨੀ, ਜਾਣੀ ਕਿ ਜ਼ਿਆਦਾ ਕਿ ਜੀਵ ਜੰਤੂਆਂ ਵਾਂਗੂ ਕਰ ਸਕਣ, ਕਿਉਂਕਿ ਜੀਵ ਜੰਤੂਆਂ ਵਾਂਗੂ ਹੁਣ ਸਬਜ਼ੀਆਂ ਤਾਂ ਨਹੀਂ ਨਾ ਕੰਮ ਕਰ ਸਕਦੀਆਂ। ਇਹ ਪਦਾਰਥ ਅਤੇ ਜੀਵ ਜੰਤੂਆਂ ਦੇ ਵਿਚਕਾਰ ਦੇ ਮੋਨਾਡਸ ਹਨ, ਜਿਵੇਂ ਪੇੜ ਪੌਦੇ, ਹਰ ਪ੍ਰਕਾਰ ਦੇ ਪੌਦੇ ਜਾਂ ਬਨਸਪਤੀ ਇਸ ਵਰਗ ਵਿੱਚ ਸ਼ਾਮਲ ਕਰਦੇ ਨੇ। ਅੱਗੇ ਆ ਗਏ ਜੀਵ ਜੰਤੂ, ਐਨੀਮਲਸ ਜਿਹੜੇ ਨੇ, ਇਹ ਵੀ ਕੁਝ ਵੱਧ ਚੇਤਨ ਮੋਨਾਡਸ ਹੁੰਦੇ ਆ, ਪਰ ਇਹਨਾਂ ਦੀ ਚੇਤਨਤਾ ਆਤਮ ਚੇਤਨ ਨਹੀਂ ਹੋ ਸਕਦੀ। ਇਹ ਚੇਤਨ ਹੋਣ ਕਾਰਨ ਗਤੀ ਕਰ ਸਕਦੇ ਆ। ਇਹਨਾਂ ਉੱਤੇ ਵਾਤਾਵਰਣ ਦਾ ਬਹੁਤ ਪ੍ਰਭਾਵ ਪੈਂਦਾ ਹੈ, ਜਿਸ ਕਾਰਨ ਇਹਨਾਂ ਦੀ ਉਮਰ ਜ਼ਿਆਦਾ ਨਹੀਂ ਹੁੰਦੀ। ਇਸ ਵਿੱਚ ਹਰ ਪ੍ਰਕਾਰ ਦੇ ਜੀਵ ਜਾਂ ਜਿਉਂਦੇ ਪ੍ਰਾਣੀ ਸ਼ਾਮਲ ਹੁੰਦੇ ਹਨ, ਪਰ ਮਨੁੱਖ ਨੂੰ ਛੱਡ ਕੇ। ਮਨੁੱਖ ਨੂੰ ਇਹਨਾਂ ਤੋਂ ਇਹ ਅਲੱਗ ਰੱਖਦਾ। ਹੁਣ ਮਨੁੱਖੀ ਮੋਨਾਡਸ, ਯਾਨੀ ਕਿ ਹਿਊਮਨ ਮੋਨਾਡਸ ਜਿਹੜੇ ਆ, ਇਹ ਮੋਨਾਡਸ ਮਨੁੱਖ ਦਾ ਰੂਪ ਹੁੰਦੇ ਹਨ। ਭਾਵ ਲਾਇਬਨਿਜ਼ ਮਨੁੱਖ ਨੂੰ ਵੀ ਮੋਨਾਡ ਸਮਝਦਾ ਹੈ। ਇਸ ਮੋਨਾਡ ਦੀ ਵੱਡੀ ਵਿਸ਼ੇਸ਼ਤਾ ਇਹ ਹੈ ਕਿ ਇਹ ਆਤਮ ਚੇਤਨ ਹੋ ਸਕਦੇ ਹਨ, ਯਾਨੀ ਕਿ ਮਨੁੱਖ ਆਤਮ ਚੇਤਨ ਹੈ, ਸੈਲਫ ਕੌਨਸ਼ੀਅਸ, ਅਤੇ ਇਹਨਾਂ ਵਿੱਚ ਬੁੱਧੀ ਹੁੰਦੀ ਹੈ, ਜਿਸ ਕਾਰਨ ਇਹ ਪਸ਼ੂ ਮੋਨਾਡ ਤੋਂ ਵੱਖ ਹੈ। ਯਾਨੀ ਕਿ ਮਨੁੱਖ ਦੇ ਵਿੱਚ ਜਿਹੜੀ ਬੁੱਧੀ ਆ, ਉਹ ਦੂਸਰੇ ਜਿਵੇਂ ਪਸ਼ੂ ਜੀਵ ਜੰਤੂ ਆ, ਉਹਨਾਂ ਨਾਲੋਂ ਜ਼ਿਆਦਾ ਹੁੰਦੀ ਹੈ। ਇਹਨਾਂ ਦੇ ਅੰਦਰ ਬੁੱਧੀ, ਜਗਿਆਸਾ, ਸਮਾਜ ਵਿੱਚ ਰਹਿਣ ਦੀ ਭਾਵਨਾ, ਆਤਮ ਸਨਮਾਨ ਦੀ ਭਾਵਨਾ ਆਦਿ ਹੋਣ ਕਾਰਨ ਇਹ ਕੁਦਰਤ ਦਾ ਕੇਂਦਰ ਮੰਨੇ ਜਾਂਦੇ। ਇਸੇ ਕਾਰਨ ਇਹ ਪਸ਼ੂ ਮੋਨਾਡ ਤੋਂ ਵੱਖਰੇ ਹੁੰਦੇ ਆ ਜਿਹੜੇ ਮਨੁੱਖ ਮੋਨਾਡ। ਇਹ ਆਜ਼ਾਦ ਹੁੰਦੇ ਆ ਅਤੇ ਇੱਛਾਵਾਂ ਰੱਖਦੇ ਆ, ਇੱਛਾ ਹੁੰਦੀਆਂ ਨੇ ਇਹਨਾਂ ਦੀਆਂ। ਇਹ ਚਿੰਤਨ ਕਰ ਸਕਦੇ ਆ ਤਾਂ ਇਸ ਚਿੰਤਨ ਰਾਹੀਂ ਕੁਦਰਤ ਨੂੰ ਸਮਝ ਸਕਦੇ ਆ। ਸਾਰੇ ਸੱਚ ਇਹਨਾਂ ਰਾਹੀਂ ਹੀ ਨਿਰਧਾਰਤ ਕੀਤੇ ਜਾਂਦੇ ਆ, ਯਾਨੀ ਕਿ ਜੋ ਵੀ ਸੱਚ ਆ, ਉਹ ਮਨੁੱਖ ਦੇ ਰਾਹੀਂ ਨਿਰਧਾਰਤ ਕੀਤਾ ਜਾਂਦਾ। ਹੁਣ ਸੁਪਰ ਮੋਨਾਡਸ ਜਿਹੜੇ ਜਿਵੇਂ ਅਸੀਂ ਇਹ ਗੱਲ ਕੀਤੀ ਹੈ, ਹੁਣ ਸੁਪਰ ਮੋਨਾਡ ਵਿੱਚ ਕਿਸੇ ਇੱਕ ਚੇਤਨਤਾ ਦੀ ਗੱਲ ਕਰੀਏ, ਲੇਕਿਨ ਇਸ ਆਖਰੀ ਪ੍ਰਕਾਰ ਵਿੱਚ ਪਦਾਰਥ ਨਹੀਂ ਹੁੰਦਾ, ਬਲਕਿ ਚੇਤਨਤਾ ਹੀ ਹੁੰਦੀ ਹੈ ਅਤੇ ਵੱਖ ਗੱਲ ਬਾਕੀ ਸਭ ਇੱਕ ਤੋਂ ਅਨੇਕ ਹੁੰਦੇ ਹਨ। ਇਹ ਮੋਨਾਡ ਕੇਵਲ ਇੱਕ ਹੈ, ਇਸ ਵਿੱਚ ਅਤਿਅੰਤ ਗੁਣ ਹਨ। ਲਾਇਬਨਿਜ਼ ਇਸ ਨੂੰ ਈਸ਼ਵਰ ਅਤੇ ਮੋਨਾਡ ਆਫ ਮੋਨਾਡ ਦਿੰਦਾ, ਯਾਨੀ ਕਿ ਸੁਪਰ ਮੋਨਾਡ ਨੂੰ ਰੱਬ ਦਾ ਨਾਮ ਦਿੰਦਾ ਵਾ, ਈਸ਼ਵਰ ਦਾ ਨਾਮ ਦਿੰਦਾ, ਅੱਲਾ, ਵਾਹਿਗੁਰੂ, ਜੋ ਅਲੱਗ-ਅਲੱਗ ਆਪਣੇ ਧਰਮਾਂ ਦੇ ਅਕੋਰਡਿੰਗਲੀ ਨੇ, ਉਹਦਾ ਨਾਮ ਦਿੰਦਾ ਕਿ ਉਹ ਇਹਦੇ ਵਿੱਚ ਅਤੇ ਬਹੁਤ ਜ਼ਿਆਦਾ ਗੁਣ ਨੇ, ਇਹ ਸਭ ਤੋਂ ਉੱਪਰ ਆ, ਇਸ ਕਾਰਨ ਇਸ ਸੁਪਰ ਮੋਨਾਡ ਕਹਿੰਦਾ ਇਹਨੂੰ ਲਾਇਬਨਿਜ਼। ਬਾਕੀ ਸਭਨਾਂ ਦੀ ਇੱਕ ਨਿਰਧਾਰਤ ਉਮਰ ਹੁੰਦੀ ਹੈ, ਪਰ ਇਸ ਦੀ ਕੋਈ ਸ਼ੁਰੂਆਤ ਅਤੇ ਨਾ ਹੀ ਕੋਈ ਅੰਤ ਹੈ। ਈਸ਼ਵਰ ਇੱਕ ਉੱਚਤਮ, ਸੰਪੂਰਨ, ਅਸਲੀ ਅਤੇ ਸਾਰੇ ਮੋਨਾਡਸ ਦਾ ਮੋਨਾਡ ਹੈ। ਹੁਣ ਲਾਇਬਨਿਜ਼ ਅਨੁਸਾਰ ਇਹ ਸਭ ਮੋਨਾਡਸ ਮਿਲ ਕੇ ਅਗਾਂਹ ਵਧੂ ਕੜੀ ਬਣਾਉਂਦੇ ਹਨ। ਸਾਰਾ ਸੰਸਾਰ ਅਜਿਹੇ ਹੀ ਅਣਗਿਣਤ ਅਤੇ ਅਸੀਮ ਮੋਨਾਡਸ ਨਾਲ ਭਰਿਆ ਹੋਇਆ ਹੈ, ਜੋ ਇੱਕ ਚੜ੍ਹਦੇ ਕ੍ਰਮ ਵਿੱਚ ਹਨ। ਕੋਈ ਵੀ ਮੋਨਾਡ ਇੱਕੋ ਜਿਹੇ ਨਹੀਂ। ਕੁਦਰਤ ਵਿੱਚ ਕੋਈ ਟੁੱਟਵਾਂ ਅੰਗ ਨਹੀਂ ਹੈ। ਕੁਦਰਤ ਲਗਾਤਾਰ ਚੱਲ ਰਿਹਾ ਪ੍ਰਵਾਹ ਹੈ। ਇਸ ਦੇ ਹੇਠਾਂ ਵਾਲੇ ਮੋਨਾਡ ਤੋਂ ਉੱਪਰ ਤੱਕ ਦੇ ਮੋਨਾਡ ਵਿੱਚ ਕੋਈ ਰੁਕਾਵਟ ਨਹੀਂ। ਇੱਕ ਜੜ ਪਦਾਰਥ ਤੋਂ ਈਸ਼ਵਰ ਤੱਕ ਕੁਦਰਤ ਲਗਾਤਾਰ ਵਿਕਾਸ ਦਾ ਰੂਪ ਹੈ। ਇਹ ਮੋਨਾਡਸ ਦੀ ਗੱਲ ਜਿਹੜੀ ਉਹਨੇ ਕਿਸਮਾਂ ਦੱਸੀਆਂ ਨੇ ਲਾਇਬਨਿਜ਼ ਨੇ, ਅੱਜ ਆਪਾਂ ਉਹਨਾਂ ਦੀ ਗੱਲ ਕੀਤੀ ਹੈ। ਉਮੀਦ ਹੈ ਕਿ ਤੁਹਾਨੂੰ ਪਸੰਦ ਆਉਂਦਾ ਹੋਏਗਾ। ਇਸ ਕਰਕੇ ਮੇਰੀ ਬੇਨਤੀ ਹੈ ਕਿ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਕਹਿ ਕੇ। ਮੈਂ ਕੋਸ਼ਿਸ਼ ਕਰਾਂਗਾ ਅੱਗੇ ਤੋਂ ਅੱਗੇ ਕੋਈ ਨਾ ਕੋਈ ਲੜੀ ਅਸੀਂ ਇਹ ਫਿਲਾਸਫੀ ਦੀ ਜਿਹੜੀ ਸ਼ੁਰੂ ਕੀਤੀ ਹੈ, ਇਹਨੂੰ ਨਿਰੰਤਰ ਰੱਖਿਆ ਜਾਵੇ। ਧੰਨਵਾਦ, ਮਿਹਰਬਾਨੀ, ਸਤਿ ਸ੍ਰੀ ਅਕਾਲ।